ਦੀ ਵੱਡੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਆਹ ਦੇਖੋ ਖੜ੍ਹੇ ਆ ਪਸ਼ੂ, ਆਹ ਦਸ ਪਾਥੀਆਂ ਇੱਥੇ, ਦਸ ਪਾਥੀਆਂ ਇੱਥੇ। ਜੇ ਇਹ ਖੁਸ਼ ਰਹਿਣਗੇ ਤਾਂ ਆਪਾਂ ਖੁਸ਼ ਹਾਂ। ਇੱਧਰ ਲਾਤੀ ਮੱਛਰਦਾਨੀ, ਉੱਧਰ ਲਾਉਣੀ ਆ, ਹਲੇ ਮੇਰਾ ਟਾਈਮ ਨਹੀਂ ਲੱਗਿਆ। ਹਲੇ ਮੱਛਰ ਵੀ ਥੋੜ੍ਹਾ ਜਿਹਾ ਸਾਡੇ ਘੱਟ ਹੈ, ਉੱਕਣਾ ਨਹੀਂ ਹੈ ਜਿਵੇਂ ਅੱਗੇ ਹੁੰਦਾ ਹੁੰਦਾ, ਕਿਉਂਕਿ ਅਗੇਤੀਆਂ ਜੀਰੀਆਂ ਕਰਕੇ ਹੁਣ ਜਾਲਾ ਵੀ ਪੈਣਾ ਸ਼ੁਰੂ ਹੋ ਗਿਆ। ਅਤੇ ਉਰੇ ਵੀ ਖੜ੍ਹੇ ਆ ਸਾਰੇ। ਮੱਛਰਦਾਨੀ ਚੱਕਣੀ ਨਹੀਂ, ਚੱਲ ਇੱਥੋਂ ਨੂੰ ਦਿਖਾ ਦਿੰਦਾ। ਦੇਖੋ ਖੜ੍ਹੇ ਆ, ਕਿਸੇ ਪਸ਼ੂ ਨੂੰ ਹੱਥੋਂ ਨਹੀਂ ਆ ਰਿਹਾ, ਕੁਛ ਨਹੀਂ ਹੋ ਰਿਹਾ, ਨਜ਼ਾਰੇ ਨਾਲ ਖੜ੍ਹੇ ਆ। ਅਤੇ ਇੱਧਰ ਇੱਕਣੇ ਉੱਧਰ ਕਰੇ ਹੋਏ ਆ ਆਪਣੇ ਦੋਨੋਂ ਪਾਸੇ। ਅਤੇ ਇੱਧਰ ਆ ਦੋਏ ਕੱਟੇ ਖੜ੍ਹੇ ਆ, ਆਹ ਕੱਟੀਆਂ ਖੜ੍ਹੀਆਂ ਆਪਣੀਆਂ। ਉਹ ਗੱਟੂ ਦਾਣਾ ਪਾ ਰਿਹਾ, ਬਹੁਤ ਮਿਹਨਤ ਕਰਦਾ ਬਈ। ਸਵੇਰੇ ਸਕੂਲ ਜਾਣ ਤੋਂ ਪਹਿਲਾਂ ਪਹਿਲਾਂ ਸਾਰੇ ਪਸ਼ੂ ਬੰਨ੍ਹ ਕੇ ਜਾਂਦਾ ਇਹ। ਹੋਰ ਨੂੰ ਹਫ਼ਤਾ ਹੋ ਗਿਆ ਹੁਣ ਸਾਰੇ ਪਸ਼ੂ ਇਹੀ ਬੰਨ੍ਹਦਾ। ਪਹਿਲਾਂ ਮੈਂ ਬੰਨ੍ਹਦਾ ਤਾ, ਚੱਲ ਹੁਣ ਇਹ ਲੱਗ ਗਿਆ, ਮੈਨੂੰ ਹੁੰਦਾ ਵੀ ਚੱਲ ਕੰਮ ਕਰਦਾ। ਦੇਖੋ ਬਹੁਤ ਮਿਹਨਤ ਕਰਦਾ ਆ। ਹੁਣ ਸਾਰੀਆਂ ਮੱਝਾਂ ਉੱਧਰ ਪਾਣੀ ਪਿਲਾ ਕੇ ਬੰਨ੍ਹਿਆ, ਮੈਂ ਪਰਾਂ ਬੰਨ੍ਹਦਾ ਤਾ। ਚਲੋ ਨਿਆਣੇ ਲੱਗਣੇ ਚਾਹੀਦੇ ਆ, ਬਾਕੀ ਸ਼ੌਂਕ ਹੁੰਦਾ ਇਹਨੂੰ, ਸ਼ੌਂਕ ਬਹੁਤ ਹੈ ਬਾਈ। ਇੱਕ ਗੱਲ ਹੋਰ ਦੱਸ ਦਿੰਦੇ ਆਪਾਂ ਜਾਂ ਆਪਣੇ ਤਜਰਬੇ ਦੇ ਹਿਸਾਬ ਨਾਲ, ਧੂੰਆਂ ਤੇ ਬਿਨਾਂ ਮੱਛਰਾਂ ਦਾ ਕੋਈ ਹੱਲ ਨਹੀਂ, ਧੂੰਆਂ ਜਾਂ ਮੱਛਰਦਾਨੀ। ਕਈ ਕਹਿ ਦਿੰਦੇ ਆ ਡੀਜ਼ਲ ਪਾ ਦਿਓ, ਕਾਲਾ ਤੇਲ ਪਾ ਦਿਓ ਵਿੱਚ, ਉਹਦੇ ਨਾਲ ਤਾਂ ਯਾਰ ਚਮੜੀ ਖਰਾਬ ਹੋ ਜਾਂਦੀ ਹੈ ਡੰਗਰਾਂ ਦੀ। ਅਸੀਂ ਤਾਂ ਪਾਇਆ ਨਹੀਂ ਕਦੇ, ਵੈਸੇ ਜਿੰਨੇ ਕੁ ਲੋਕਾਂ ਨੂੰ ਪੁੱਛਿਆ ਉਹ ਇਹੀ ਕਹਿੰਦੇ ਆ ਵੀ ਉਹਦੇ ਨਾਲ ਚਮੜੀ ਖਰਾਬ ਹੁੰਦੀ ਹੈ, ਫਿਰ ਆਪਾਂ ਨੁਕਸਾਨ ਕਾਹਨੂੰ ਕਰਾਉਣਾ। ਐਂ ਖੜ੍ਹੇ ਰਹਿਣ ਪਸ਼ੂ ਸਾਰੀ ਰਾਤ। ਹੁਣ ਆਹ ਧੂੰਆਂ ਇਹਨੇ ਚੱਲੀ ਜਾਣਾ ਹੌਲੀ ਹੌਲੀ, ਉੱਪਰ ਗਿੱਲੀ ਤੂੜੀ ਪਾਤੀ ਆਪਾਂ ਪੁਰਾਣੀ, ਹੌਲੀ ਹੌਲੀ ਚੱਲੀ ਜਾਣਾ ਇਹਨੇ। ਇੱਕ ਪਾਥੀ ਫੂਕੀ, ਦੋ, ਹੌਲੀ ਹੌਲੀ ਦਸ ਪਾਥੀਆਂ। ਜਾਂ ਸਵੇਰੇ ਅਸੀਂ ਚਾਰ ਸਾਢੇ ਕੁ ਤਿੰਨ ਚਾਰ ਵਜੇ ਉੱਠ ਜਾਂਦੇ ਹਾਂ, ਸਾਢੇ ਤਿੰਨ ਉੱਠ ਜਾਂਦੇ ਹਾਂ, ਚੱਲ ਚਾਰ ਕੁ ਵਜੇ ਇੱਧਰ ਆ ਜਾਂਦੇ ਹਾਂ। ਅਤੇ ਜਦ ਚੱਲਦੇ ਹੁੰਦੇ ਆ ਧੂੰਏਂ ਐਨ ਵਧੀਆ ਤਰੀਕੇ ਨਾਲ। ਠੀਕ ਹੈ ਜੀ, ਬਸ ਪੰਦਰਾਂ ਵੀਹ ਦਿਨ, ਮਹੀਨਾ ਲਾ ਲਓ ਵੱਧ ਤੋਂ ਵੱਧ। ਬਹੁਤ ਜ਼ਿਆਦਾ ਸੰਭਾਲ ਆ ਡੰਗ ਪਸ਼ੂਆਂ ਦੀ। ਜਿਹਨੇ ਵੀ ਆਹ ਮਹੀਨਾ ਸਾਂਭ ਲਿਆ ਉਹਦੇ ਪਸ਼ੂ ਬਚੇ ਰਹਿਣਗੇ। ਇਹਨਾਂ ਨੇ ਕਿਹੜਾ ਵਿਚਾਰਿਆਂ ਨੇ ਬੋਲਣਾ, ਇਹ ਤਾਂ ਆਪਾਂ ਨੂੰ ਹੀ ਚਾਹੀਦਾ ਵੀ ਇਹਨਾਂ ਦਾ ਪ੍ਰਬੰਧ ਕਰਕੇ ਰੱਖੀਏ। ਉਹ ਮੁਰਗੇ ਵੀ ਨਜ਼ਾਰੇ ਲੈ ਰਹੇ ਆ। ਠੀਕ ਹੈ ਜੀ, ਕਰਿਓ ਸ਼ੇਅਰ।